ਕਰਦੇ ਹਾਂ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ। ਦਰਦਨਾਕ ਹਾਦਸਾ ਵਾਪਰਿਆ। ਹਾਦਸਾ ਇੰਨਾ ਦਰਦਨਾਕ ਸੀ, ਇੰਨਾ ਭੀਸ਼ਣ ਹਾਦਸਾ ਸੀ ਕਾਰ ਤੇ ਟਰੱਕ ਦੀ ਟੱਕਰ ਦਾ। ਅੰਦਾਜ਼ਾ ਇਸ ਤੋਂ ਲਾਇਆ ਜਾ ਸਕਦਾ ਹੈ ਕਿ ਇਹ ਹਾਦਸਾ ਕਿਤਨਾ ਜ਼ੋਰਦਾਰ ਸੀ, ਕਿਤਨਾ ਜ਼ਬਰਦਸਤ ਸੀ ਕਿ ਕਾਰ ਕਸ਼ਤੀਗ੍ਰਸਤ ਹੋ ਗਈ, ਕਾਰ ਦਾ ਕਾਫੀ ਨੁਕਸਾਨ ਹੋ ਗਿਆ। ਸਭ ਤੋਂ ਵੱਡੀ ਦੁਖਦਾਈ ਗੱਲ, ਇਸ ਸੜਕ ਹਾਦਸੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋ ਗਈ ਤੇ ਦੋ ਗੰਭੀਰ ਰੂਪ ਵਿੱਚ ਘਾਇਲ ਹੋ ਗਏ, ਜਿਨ੍ਹਾਂ ਦੀ ਹਾਲਤ ਨੂੰ ਦੇਖਦੇ ਹੋਏ ਮੋਹਾਲੀ ਦੇ ਪ੍ਰਾਈਵੇਟ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ। ਜੋ ਜਾਣਕਾਰੀ ਮਿਲੀ ਹੈ, ਉਸ ਦੇ ਮੁਤਾਬਿਕ ਚਾਰ ਨੌਜਵਾਨ ਕਾਰ ਤੇ ਸਵਾਰ ਸਨ। ਕਾਰ ਤੇ ਸਵਾਰ ਸਨ ਰਾਜਪੁਰਾ ਅੰਬਾਲਾ ਨੈਸ਼ਨਲ ਹਾਈਵੇ ਤੇ। ਜਦੋਂ ਉਹਨਾਂ ਦੀ ਕਾਰ ਪਹੁੰਚੀ ਪਿੰਡ ਗੱਗਰ ਸਰਾਈ ਦੇ ਨੇੜੇ, ਤਾਂ ਉਹਨਾਂ ਦੀ ਕਾਰ ਬੇਕਾਬੂ ਹੋ ਗਈ। ਕਾਰ ਬੇਕਾਬੂ ਹੋਣ ਤੋਂ ਬਾਅਦ ਟਰੱਕ ਦੇ ਨਾਲ ਜਾ ਟਕਰਾਈ, ਟਰੱਕ ਦੇ ਨਾਲ ਟੱਕਰ ਹੋ ਗਈ। ਟੱਕਰ ਵੀ ਬੜੀ ਜ਼ੋਰਦਾਰ ਸੀ, ਬੜੀ ਜ਼ਬਰਦਸਤ ਸੀ। ਦੂਰ ਦੂਰ ਤੱਕ ਇਸ ਹਾਦਸੇ ਦੀ ਆਵਾਜ਼ ਸੁਣਾਈ ਦਿੱਤੀ। ਪਰ ਸਭ ਤੋਂ ਵੱਡੀ ਅਫਸੋਸ ਵਾਲੀ ਗੱਲ, ਸਭ ਤੋਂ ਵੱਡੀ ਦਰਦਨਾਕ ਵਾਲੀ ਗੱਲ, ਇਸ ਹਾਦਸੇ ਦੇ ਵਿੱਚ ਦੋ ਕਾਰ ਸਵਾਰ ਨੌਜਵਾਨਾਂ ਦੀ ਮੌਤ ਹੋ ਗਈ, ਦੋ ਗੰਭੀਰ ਰੂਪ ਵਿੱਚ ਘਾਇਲ ਹੋ ਗਏ, ਜਿਨ੍ਹਾਂ ਨੂੰ ਪਹਿਲੇ ਰਾਜਪੁਰਾ ਦਾ ਸਰਕਾਰੀ ਹਸਪਤਾਲ 'ਚ ਲੈ ਕੇ ਆਇਆ ਗਿਆ ਸੀ ਇਲਾਜ ਵਾਸਤੇ। ਬਹੁਤ ਦੋਸਤੋ, ਇਹਨਾਂ ਚਾਰਾਂ ਦੀ, ਜਿਹੜੇ ਕਾਰ ਸਵਾਰ ਸਨ, ਜਿਨ੍ਹਾਂ ਦੀ ਦੋ ਨੌਜਵਾਨਾਂ ਦੀ ਡੈਥ ਹੋ ਗਈ, ਜਿਹੜੇ ਦੋ ਇੰਜਰਡ ਹੈ, ਇਹਨਾਂ ਦੀ ਪਹਿਚਾਣ ਨਹੀਂ ਹੋ ਪਾਈ। ਪੁਲਿਸ ਨੇ ਕੋਸ਼ਿਸ਼ ਕੀਤੀ, ਪਰ ਪਹਿਚਾਣ ਨਾ ਹੋਣ ਤੋਂ ਬਾਅਦ ਪੁਲਿਸ ਨੇ ਦੋ ਸ਼ਵਾਂ ਨੂੰ ਕਬਜ਼ੇ ਵਿੱਚ ਲੈ ਕੇ, ਜੋ ਦੋ ਡੈੱਡ ਬੋਡੀਆਂ ਸੀ, ਉਹਨਾਂ ਨੂੰ ਕਬਜ਼ੇ ਵਿੱਚ ਲੈਣ ਤੋਂ ਬਾਅਦ ਉਹਨਾਂ ਦੀ ਪਹਿਚਾਣ ਦੇ ਲਈ ਰਾਜਪੁਰਾ ਸਰਕਾਰੀ ਹਸਪਤਾਲ ਮੋਰਚਰੀ ਵਿੱਚ ਰਖਵਾ ਦਿੱਤਾ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ।